ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਪੰਜਾਬ ਸਰਕਾਰ ਦੇ ਕਰਮਚਾਰੀਆਂ, ਰਿਟਾਇਰਡ ਕਰਮਚਾਰੀਆਂ ਦੀਆਂ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਕ੍ਰਿਸ਼ਨਾ ਗਰੁੱਪ ਨਾਮ ਦੀ ਕੰਸਲਟੈਂਸੀ ਫਰਮ ਬਣਾਈ ਹੋਈ ਹੈ, ਜਿਸ ਦੁਆਰਾ ਉਹਨਾਂ ਦੇ ਮੁਲਾਜ਼ਮਾਂ ਦੇ ਹੱਕਾਂ ਨੂੰ ਦਿਵਾਉਣ ਲਈ ਕੋਰਟ ਕੇਸ ਤਿਆਰ ਕਰਕੇ ਉਹਨਾਂ ਨੂੰ ਬਣਦੇ ਲਾਭ ਦਵਾਏ ਜਾਂਦੇ ਹਨ। ਸਕੂਲਾਂ ਵਿੱਚ ਕੰਮ ਕਰਨ ਵਾਲੇ SLA, Restorer, Punjab ਸਰਕਾਰ ਦੇ ਵਿੱਚ ਕੰਮ ਕਰਨ ਵਾਲੇ ਰਿਸਟੋਰਾਂ ਦੇ ਬਰਾਬਰ 10,334 800 ਪਲੱਸ 3200 ਪੇ ਸਕੇਲ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ 90410 13814 ਤੋਂ 19 ਨਾਲ ਸੰਪਰਕ ਕਰਨ, ਕਿਉਂਕਿ 10,334 800 ਪਲੱਸ 3200 ਦਾ ਸਕੇਲ ਕਾਂਸਟੇਬਲ, ਪਟਵਾਰੀ, ਗ੍ਰਾਮ ਸੇਵਕ, ਫੋਟੋ ਸਟੇਟ ਮਸ਼ੀਨ operator ਅਤੇ ਰਿਸਟੋਰਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਚੁੱਕਾ ਹੈ।